ਖੁਸ਼ੀ ਦੀ ਗੱਲ ਹੈ, ਦੇਰ ਆਏ ਦਰੁਸਤ ਆਏ। ਸਾਡੇ ਪੰਜਾਬ ਦੇ ਬੜੇ ਹੀ ਉੱਘੇ ਔਰ ਕਰਮਠ ਨੇਤਾ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਭਾਵੇਂ ਉਹ ਲੇਟ ਆਏ, ਲੇਕਿਨ ਲੇਟ ਜ਼ਰੂਰ ਆਏ, ਕਸਰਾਂ ਇਸ ਇਲਾਕੇ ਦੀਆਂ ਸਾਰੀ ਹੀ ਕੱਢ ਕੇ ਜਾ ਰਹੇ ਹੈ। ਜੋ ਮੈਂ ਗੱਲ ਸੋਚ ਰਿਹਾ ਸੀ ਕਿ ਜਿੱਥੇ ਹੈਲਥ ਦਾ ਜਿਹੜਾ ਹੈ, ਇਹਨਾਂ ਨੇ ਸਿਹਤ ਵਿਭਾਗ ਦਾ ਇੱਕ ਹਸਪਤਾਲ ਦਾ ਨੀਂਹ ਪੱਥਰ ਆਪਣੇ ਕਰ ਕਮਲਾਂ ਨਾਲ ਰੱਖਿਆ, ਕਾਫੀ ਦੇਰ ਤੋਂ ਇਸ ਇਲਾਕੇ ਦੀ ਮੰਗ ਸੀ, ਉਹ ਇਹਨਾਂ ਨੇ ਪੂਰੀ ਕੀਤੀ। ਇਹਨਾਂ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਨੇ ਵੀ ਜਦੋਂ ਵੀ ਉਹਨਾਂ ਨੂੰ ਅਸੀਂ, ਚਾਹੇ ਬਲਾਚੌਰ ਕੰਸਟੀਚੁਐਂਸੀ ਹੈ, ਚਾਹੇ ਗੜ੍ਹਸ਼ੰਕਰ ਕੰਸਟੀਚੁਐਂਸੀ ਹੈ, ਭੁੱਲਿਆ ਰਾਠਾਂ ਦਾ ਏਰੀਆ ਹੈ, ਚਾਹੇ ਚੀਮਾ ਸਾਹਿਬ ਦਾ ਹੈ, ਚਾਹੇ ਇਸ ਇਲਾਕੇ ਦੇ ਵਿੱਚ ਸਾਡੇ ਚੀਮਾ ਸਾਹਿਬ ਤੇ ਚੰਦੂਮਾਜਰਾ ਜੀ ਤੇ ਚੌਧਰੀ ਨੰਦ ਲਾਲ ਜੀ, ਇਹ ਤਿੰਨ ਸਾਡੇ ਵਿਸ਼ੇਸ਼ ਕਰਕੇ ਸੰਸਥਾ ਦੇ ਨਾਲ ਜੁੜੇ ਹੋਏ ਬਹੁਤ ਹੀ ਕਰਮਠ ਨੇਤਾ ਹੈ। ਲੇਕਿਨ ਕਥਨੀ ਔਰ ਕਰਨੀ 'ਚ ਸਾਡੇ ਸੁਖਬੀਰ ਸਾਹਿਬ ਬਾਦਲ ਜੀ ਦੀ ਕੋਈ ਅੰਤਰ ਨਹੀਂ ਹੈ। ਦੇਖਣ ਚ ਆਇਆ, ਜੋ ਇਹ ਕਹਿੰਦੇ ਨੇ ਉਹੀ ਕਰਦੇ ਨੇ। ਤੇ ਮੈਂ ਇੱਥੇ ਆਉਣ ਦਾ ਇਹਨਾਂ ਤੇ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਤੇ ਨਾਲ ਹੀ ਮੈਂ ਆਸ਼ਾ ਕਰਦਾ ਕਿ ਜੋ ਕੰਮ ਇਸ ਇਲਾਕੇ ਦੇ ਇਹ ਜਿਹੜੇ ਕਹੇ ਗਏ, ਟਿੱਬਾ ਟੱਬਰੀਆਂ ਤੋਂ ਲੈ ਕੇ ਕਾਨਪੁਰ ਖੂਹੀ ਤੱਕ ਜੋ ਮੇਨ ਸੜਕ ਸ਼ਿਵਾਲਿਕ ਦੀ ਪਹਾੜੀਆਂ ਦੇ ਨਾਲ ਨਾਲ ਬਹੁਤ ਹੀ ਲੋਕ ਕਸ਼ਟ ਉਠਾ ਰਹੇ, ਲਿੰਕ ਰੋਡ ਬਣਦੀ ਨਹੀਂ, ਉਹ ਇਹਨਾਂ ਨੇ ਇੱਥੇ ਐਲਾਨ ਕੀਤੀ ਹੈ। ਕਿਉਂਕਿ ਇਹਨਾਂ ਦੇ ਪਿਤਾ ਜੀ ਨੇ 2 ਸਾਲ ਪਹਿਲਾਂ ਇਸੀ ਜਗ੍ਹਾ ਆ ਕੇ, ਜਿੱਥੇ ਆਪ ਖੜੇ ਹੈ, ਇੱਥੇ ਆ ਕੇ ਬਾਦਲ ਸਾਹਿਬ ਜੀ ਨੇ ਵੀ ਕਿਹਾ ਸੀ ਕਿ ਟਿੱਬਾ ਟੱਬਰੀਆਂ ਕਾਨਪੁਰ ਖੂਹੀ ਅਸੀਂ ਇਹ ਸੜਕ ਬਣਾਵਾਂਗੇ। ਔਰ ਇਸ ਦਾ ਨਾਂ, ਇੱਕ ਗੱਲ ਥੋੜੀ ਜ਼ਰੂਰ ਕਹਿ ਦਿਓ, ਉਹ ਆਪ ਕਹਿ ਕੇ ਗਏ ਸੀ ਕਿ ਇਸ ਸੰਪਰਦਾ ਦੇ ਜੇ ਮੋਢੀ ਹੈ, ਉਹ ਮਹਾਰਾਜ ਬ੍ਰਹਮ ਸਾਗਰ ਭੂਰੀ ਵਾਲੇ ਹੈ ਔਰ ਉਹਨਾਂ ਦੇ ਨਾਂ ਤੇ ਇਸ ਮਾਰਗ ਦਾ ਨਾਂ ਰੱਖਿਆ ਜਾਵੇ, ਕਿਉਂਕਿ ਐਸੀ ਅਨੰਦਪੁਰ ਸਾਹਿਬ ਦੀ ਇਸ ਗੁਰੂਆਂ ਦੀ ਧਰਤੀ ਤੇ ਉਹਨਾਂ ਨੇ ਜਨਮ ਲਿਆ ਹੈ ਤੇ ਰਾਮਪੁਰ ਉਸੀ ਲਾਈਨ ਤੇ ਸੜਕ ਤੇ ਨਗਰ ਆਂਦਾ ਹੈ। ਚੀਮਾ ਸਾਹਿਬ, ਚੰਦੂਮਾਜਰਾ ਸਾਹਿਬ, ਤੇ ਮੈਂ ਇਹ ਜ਼ਰੂਰ ਗੁਜ਼ਾਰਿਸ਼ ਕਰਾਂਗਾ ਕਿ ਬਾਦਲ ਸਾਹਿਬ ਇਹ ਕਹਿ ਕੇ ਗਏ ਸੀ, ਉਹਨਾਂ ਦੇ ਨਾਂ ਤੇ ਹੀ ਸੜਕ ਦਾ ਨਾਂ ਰੱਖਿਆ ਜਾਏਗਾ, ਸ੍ਰੀ ਬ੍ਰਹਮ ਸਾਗਰ, ਸਤਿਗੁਰ ਬ੍ਰਹਮ ਸਾਗਰ ਮਹਾਰਾਜ ਭੂਰੀ ਵਾਲੇ ਮਾਰਗ। ਇਹ ਤੁਸੀਂ ਆਪਣੇ ਮੁਖਾਰਬਿੰਦ ਤੇ ਜ਼ਰੂਰ ਕਹਿਣਾ ਹੈ। ਦੂਸਰਾ, ਸ਼ਿਵ ਮੰਦਰ ਨੂੰ ਜਾਣ ਵਾਲੀ ਜਿਹੜੀ ਸੜਕ ਹੈ, ਇੱਥੋਂ ਲਗਭਗ 2-2.5 ਕਿਲੋਮੀਟਰ ਦਾ ਪੈਂਡਾ ਹੈ, ਇਹ ਵੀ ਨਾਲ ਹੀ ਸੜਕ ਬਣਨੀ ਚਾਹੀਦੀ ਹੈ, ਕਿਉਂਕਿ ਇਹ ਸ਼ਿਵ ਮੰਦਰ ਦੇ ਵਿੱਚ ਇਸ ਪੂਰੇ ਇਲਾਕੇ ਦੇ ਲੋਕ ਨਹੀਂ, ਬਲਕਿ ਬਲਾਚੌਰ, ਗੜ੍ਹਸ਼ੰਕਰ ਤੋਂ ਹੀ ਇੱਥੇ ਆ ਕੇ ਲੋਕ ਆ ਕੇ ਨਤਮਸਤਕ ਹੁੰਦੇ ਹੈ। ਤੁਹਾਡਾ ਇੱਕ ਬਹੁਤ ਵੱਡਾ ਮੀਲ ਪੱਥਰ ਲੱਗ ਜਾਏਗਾ। ਜਿਹੜੀ ਸੰਗਤ ਹੈ, ਉਹ ਤੁਹਾਡਾ ਗੁਣ ਗਾਏਗੀ ਔਰ ਨਾਲ ਹੀ ਆਪਣੇ ਆਪ ਹੀ ਆਟੋਮੈਟਿਕ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਕਹਿਣਾ ਨਹੀਂ ਪੈਂਦਾ। ਜਦੋਂ ਕੋਈ ਕੰਮ ਹੁੰਦਾ ਹੈ, ਉਹਦੇ ਵਿੱਚ ਫਿਰ ਉਹ ਆਪਣੇ ਆਪ ਹੀ ਆਪਣਾ ਆਪ ਆਸ਼ੀਰਵਾਦ ਮਿਲਦਾ ਹੈ। ਮੈਂ ਗੁਰੂ ਮਹਾਰਾਜ ਜੀ ਵੱਲੋਂ ਤੁਹਾਨੂੰ ਇੱਥੇ ਆਉਣ ਤੇ ਆਸ਼ੀਰਵਾਦ ਦਿੰਦਾ, ਆਪਣੇ ਵੱਲੋਂ ਮੈਂ ਤੁਹਾਨੂੰ ਸ਼ੁਭ ਕਾਮਨਾ ਦਿੰਦਾ। ਪਰਮਾਤਮਾ ਕਰੇ ਤੁਹਾਡੀ ਬਹੁਤ ਲੰਬੀ ਉਮਰ ਕਰੇ ਔਰ ਤੁਸੀਂ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਨੇ। ਸਾਡੇ ਚੀਮਾ ਸਾਹਿਬ, ਜਿਨ੍ਹਾਂ ਨੇ ਪਿੱਛੇ ਉਪਰਾਲਾ ਕਰਕੇ ਬਾਦਲ ਸਾਹਿਬ ਨੂੰ ਲਿਆਏ ਸੀ, ਇਹਨਾਂ ਨੇ ਜਿਹੜੀ ਕਿ ਬੁੰਗਾ ਸਾਹਿਬ ਟੂ ਬਲਾਚੌਰ ਰੋਡ ਸੜਕ ਆਰ ਪਾਰ ਜਿਹੜੀ ਉਹਦਾ ਕੰਮ ਚੱਲ ਰਿਹਾ ਹੈ, ਲੇਕਿਨ ਢਿੱਲਾ ਕੰਮ ਚੱਲ ਰਿਹਾ ਹੈ। ਉਹਦੇ ਲਈ ਇਹਨਾਂ ਨੇ ਕਿਹਾ ਸੀ ਕਿ ਉਹਨੂੰ ਵੀ ਜਰਾ ਤੇਜ਼ ਕੀਤਾ ਜਾਏ, ਕਿਉਂਕਿ ਉਹ ਜਲਦੀ ਟਾਈਮ ਸਿਰ ਬਣ ਜਾਏ ਤਾਂ ਕਿ ਲੋਕਾਂ ਨੂੰ ਆਵਾਜਾਈ ਦਾ ਸਾਧਨ ਮਿਲ ਜਾਏਗਾ। ਤੇ ਦੂਸਰੀ ਗੱਲ, ਹੈਲਥ ਜਿਹੜਾ ਹੈ ਤੁਸੀਂ ਹਸਪੀਟਲ ਦਾ ਨੀਂਹ ਪੱਥਰ ਰੱਖਿਆ ਹੈ, ਇਹਨੂੰ ਵੀ ਜਲਦੀ, ਮੈਂ ਤਾਂ ਹੁਣ ਤੁਹਾਨੂੰ ਕਿਹਾ ਸੀ ਕਿ ਬਿਲਡਿੰਗ ਬਣਨ ਤੋਂ ਪਹਿਲਾਂ ਹੀ ਸਟਾਫ ਜਿਹੜਾ ਇੱਥੇ ਰੱਖ ਦੇਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਥੋੜ੍ਹਾ ਬਹੁਤ ਜਿਹੜਾ ਹੈ ਫਾਇਦਾ ਹੋਣਾ ਸ਼ੁਰੂ ਹੋ ਜਾਏਗਾ। ਤੇ ਇਸ ਦੇ ਨਾਲ ਹੀ ਮੈਂ ਤੁਹਾਡਾ ਇੱਕ ਵਾਰ ਫੇਰ ਸਾਰਿਆਂ ਦਾ, ਵਿਸ਼ੇਸ਼ ਕਰਕੇ ਤੁਹਾਡੇ ਇੱਥੇ ਆਉਣ ਦਾ, ਤੇ ਜੋ ਤੁਸੀਂ ਮਾਲੀ ਦਿੱਤੀ ਹੈ ਮਦਦ, ਕਹਿੰਦੇ ਇੱਕ ਲਾਈਨ ਮੈਨੂੰ ਯਾਦ ਆ ਗਈ, ਕਹਿੰਦੇ, "रंग बादल में है मौसम की मेहरबानी से।" ਤੁਹਾਡਾ ਨਾਮ ਬਾਦਲ ਹੈ ਔਰ ਤੁਸੀਂ ਬਾਦਲ, ਬਾਦਲ ਜਿਹੜਾ ਹੈ ਪ੍ਰਤੀਕ ਹੈ ਪਰਮਾਤਮਾ ਦਾ, ਔਰ ਬਾਦਲ ਜਿਹੜਾ ਹੈ ਜੇ ਬਰਸੇ ਨਾ ਤਾਂ ਦੁਨੀਆ ਜੀ ਨਹੀਂ ਸਕਦੀ। ਲੇਕਿਨ ਦੇਰ ਆਏ ਦਰੁਸਤ ਆਏ, ਬਰਸੇ ਤਾਂ ਠੀਕ, ਲੇਕਿਨ ਥੋੜ੍ਹਾ ਬਰਸੇ, ਜੇ ਜ਼ਿਆਦਾ ਬਰਸ ਜਾਂਦੇ ਤਾਂ ਹੋਰ ਚੰਗੀ ਗੱਲ ਰਹਿੰਦੀ ਸੀ।
ਅੱਜ ਕੱਲ੍ਹ ਫਲੱਡ ਆ ਰਹੇ ਆ।
ਤੇ ਮੈਂ